ਕੀ ਭਾਈ ਅੰਮ੍ਰਿਤਪਾਲ ਸਿੰਘ ਸੰਸਦ ਦੇ ਤੌਰ ਦੇ ਉੱਤੇ ਸਹੁੰ ਨਹੀਂ ਚੁੱਕਣਗੇ? ਕੀ ਸਦਨ ਦੇ ਵਿੱਚ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਆਪਣੀ ਐਮਪੀਸ਼ਿਪ ਦੀ ਸਹੁੰ ਇਸ ਵਾਰ ਜਾਂ ਆਉਣ ਵਾਲੇ ਕੱਲ, ਜਿਵੇਂ ਕਿ ਤਰੀਕ ਮਿੱਥੀ ਗਈ ਸੀ, ਉਹ ਨਹੀਂ ਚੁੱਕਣਗੇ? ਇਸ ਸਵਾਲ ਦਾ ਜਵਾਬ ਹੁਣ ਮਿਲਦਾ ਨਜ਼ਰ ਆ ਰਿਹਾ। ਰਾਜਦੇਵ ਸਿੰਘ ਖਾਲਸਾ ਦੇ ਵੱਲੋਂ ਕੁਝ ਗੱਲਾਂ ਸਾਫ਼ ਤੇ ਕਲੀਅਰ ਕੀਤੀਆਂ ਗਈਆਂ ਨੇ। ਦਰਅਸਲ ਰਾਜਦੇਵ ਖਾਲਸਾ ਦਾ ਸਾਫ਼ ਬਿਆਨ ਹੈ ਕਿ ਜਿਵੇਂ ਕਿ ਬਾਕੀ ਐਮਪੀਜ਼ ਨੂੰ, ਜਿਹੜੇ ਨਵੇਂ ਐਮਪੀਜ਼ ਬਣੇ ਨੇ, ਉਹਨਾਂ ਨੂੰ ਫੋਨ ਕਾਲਸ ਕੀਤੀਆਂ ਗਈਆਂ ਨੇ, ਉਹਨਾਂ ਨੂੰ ਇਨਵੀਟੇਸ਼ਨਸ ਭੇਜੇ ਗਏ ਨੇ, ਉਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਇਨਵੀਟੇਸ਼ਨ ਆਇਆ ਸੀ ਔਰ ਉਹਨਾਂ ਦੇ ਦਿੱਤੇ ਨੰਬਰ ਦੇ ਉੱਤੇ ਫੋਨ ਕਾਲ ਆਈ ਸੀ, ਪਰ ਉੱਥੇ ਇਹ ਇਨਫੋਰਮ ਕਰ ਦਿੱਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਅਜੇ ਜੇਲ੍ਹ ਦੇ ਵਿੱਚ ਨੇ, ਜਿਸ ਕਰਕੇ ਆਉਂਦੀ ਕੱਲ ਨੂੰ ਯਾਨੀ ਕਿ 25 ਜੂਨ ਨੂੰ ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ। ਭਾਈ ਅੰਮ੍ਰਿਤਪਾਲ ਸਿੰਘ ਐਨਐਸਏ ਦੇ ਚੱਲਦੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਇਸੇ ਗੱਲ ਦਾ ਹਵਾਲਾ ਜਿਹੜਾ ਉਹ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਾਣਕਾਰੀ ਵੱਧ ਦਿੰਦਿਆਂ ਹੋਇਆਂ ਰਾਜਦੇਵ ਖਾਲਸਾ ਨੇ ਇਹ ਵੀ ਦੱਸਿਆ ਕਿ ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਦੀ ਬੇਲ ਨੂੰ ਲੈ ਕੇ ਜਿਹੜੀ ਅਰਜ਼ੀ ਉਹ ਡੀਸੀ ਦਫ਼ਤਰ ਵੀ ਸੌਂਪੀ ਗਈ ਹੈ ਔਰ ਉਹੀ ਅਰਜ਼ੀ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਦੇ ਵਿੱਚ ਵੀ ਸੌਂਪੀ ਗਈ ਹੈ, ਜਿਸ ਨੂੰ ਆਧਾਰ ਬਣਾ ਕੇ ਆਉਂਦੇ ਸਮੇਂ ਦੇ ਵਿੱਚ ਜੇ ਉਹ ਅਰਜ਼ੀ ਜਿਹੜੀ ਹੈ ਐਕਸੈਪਟ ਕਰ ਲਈ ਜਾਂਦੀ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਲ ਹੋਣ ਸਾਰ ਹੀ ਸਹੁੰ ਚੁੱਕ ਸਮਾਗਮ ਦੇ ਵਾਸਤੇ ਲਿਜਾਇਆ ਜਾਵੇਗਾ। ਪਰ ਫਿਲਹਾਲ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਆਉਂਦੇ ਕੱਲ ਨੂੰ, ਯਾਨੀ ਕਿ ਜਦੋਂ ਪੰਜਾਬ ਦੇ 13 ਦੇ 13 ਬਣੇ ਐਮਪੀ ਜਿਹੜੇ ਨੇ ਸੰਸਦ ਵਿੱਚ ਜਾ ਕੇ, ਉਹ ਚੀਜ਼ ਨਹੀਂ ਵਾਪਰ ਸਕੇਗੀ। ਭਾਈ ਅੰਮ੍ਰਿਤਪਾਲ ਸਿੰਘ 25 ਜੂਨ ਨੂੰ ਲੋਕ ਸਭਾ ਦੇ ਵਿੱਚ ਜਾ ਕੇ ਸਹੁੰ ਨਹੀਂ ਚੁੱਕ ਸਕਣਗੇ, ਜਿਸ ਵਾਸਤੇ ਸਾਫ਼ ਤੌਰ ਦੇ ਉੱਤੇ ਰਾਜਦੇਵ ਸਿੰਘ ਖਾਲਸਾ ਦੇ ਵੱਲੋਂ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਦਰਅਸਲ ਕਾਫੀ ਦੇਰ ਦੀ ਚਰਚਾ ਚੱਲਦੀ ਪਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕ ਸਕਣਗੇ ਜਾਂ ਨਹੀਂ, ਜਾਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਬਾਹਰ ਆਉਣਗੇ ਜਾਂ ਨਹੀਂ। ਇਸੇ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਜਿਹੜੀ ਸਹੁੰ ਹੈ ਉਹ ਸ਼ਾਇਦ ਕੱਲ ਭਾਈ ਅੰਮ੍ਰਿਤਪਾਲ ਸਿੰਘ ਨਾ ਚੁੱਕ ਸਕਣ। ਇਹਦੇ ਪਿੱਛੇ ਕਾਰਨ ਇਹ ਵੀ ਦੱਸਿਆ ਜਾ ਰਿਹਾ ਕਿ ਰਾਜਦੇਵ ਖਾਲਸਾ ਜਿਹੜੇ ਨੇ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਬੇਲ ਜਿਹੜੀ ਹੈ ਉਹ ਅਜੇ ਕਲੀਅਰ ਨਹੀਂ ਹੋਈ ਔਰ ਉਹ ਜਦੋਂ ਕਲੀਅਰ ਹੋਵੇਗੀ ਉਸ ਤੋਂ ਬਾਅਦ ਹੀ ਸਹੁੰ ਚੁੱਕ ਸਮਾਗਮ ਵਿੱਚ ਹਾਜ਼ਰੀ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਭਰ ਸਕਣਗੇ। ਡੀਸੀ ਆਫਿਸ ਅਤੇ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਨੂੰ ਉਹ ਅਰਜ਼ੀ ਜਿਹੜੀ ਆ ਉਹ ਭੇਜੀ ਹੋਈ ਹੈ। ਐਪਲੀਕੇਸ਼ਨ ਐਕਸੈਪਟ ਹੋਣ ਤੋਂ ਬਾਅਦ ਹੀ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਈ ਜਾ ਸਕਦੀ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਖਾਸ ਕੋਰਟ ਜਿਹੜੀ ਹੈ, ਖਾਸ ਅਦਾਲਤ ਜਿਹੜੀ ਹੈ ਬਣਾਈ ਗਈ ਸੀ, ਜਿਸ ਅਦਾਲਤ ਦੇ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਬਾਕੀ ਜਿਹੜੇ ਸੰਸਦ ਮੈਂਬਰ ਹੁੰਦੇ ਨੇ ਜਾਂ ਫਿਰ ਜਿਹੜੇ ਐਮਐਲਏ ਸਾਬਕਾ ਜਾਂ ਮੌਜੂਦਾ ਐਮਐਲਏ ਜਾਂ ਸਾਬਕਾ ਸੰਸਦ ਮੈਂਬਰ ਜਿਹੜੇ ਹੁੰਦੇ ਨੇ, ਉਹਨਾਂ ਦੇ ਕੇਸਿਸ ਜਿਹੜੇ ਨੇ ਉਹ ਇਹ ਕੋਰਟ ਜਿਹੜੀ ਹੈ ਉਹ ਧਿਆਨ ਦਿੰਦੀ, ਉਹਦੇ ਉੱਤੇ ਇਸ ਲਈ ਸਪੈਸ਼ਲ ਬੈਂਚ ਬਣਾਈ ਜਾਂਦੀ ਹੈ, ਉਹ ਧਿਆਨ ਦਿੰਦੀ ਹੈ। ਪਰ ਇਸ ਬੈਂਚ ਦੇ ਆਧਾਰ ਦੇ ਉੱਤੇ ਜਿਹੜੀ ਸਾਰੀ ਕਾਰਵਾਈ ਹੈ ਉਹ ਜੁਲਾਈ ਮਹੀਨੇ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਔਰ ਦੂਜੇ ਪਾਸੇ ਅਜੇ ਬੇਲ ਐਕਸੈਪਟ ਹੋਣੀ ਬਾਕੀ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਕਲੀਅਰ ਕਰ ਦਿੱਤਾ ਗਿਆ ਕਿ 25 ਜੂਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਨਹੀਂ ਚੁੱਕਣਗੇ।
Subscribe to One India channel and never miss an update.